ਵੇਖ ਕਿੱਟੀ, ਤੈਨੂੰ ਤਾਂ ਪਤਾ ਹੀ ਆ ਸਿਮਰਤ ਕਿੰਨੀ ਬਿਮਾਰ ਸੀ। ਮੈਂ ਤੇ ਉਹਦੇ ਨਾਲ ਹੀ ਰੁੱਝੀ ਰਹੀ, ਮੈਨੂੰ ਤਾਂ ਟਾਈਮ ਹੀ ਨਹੀਂ ਲੱਗਾ ਤੈਨੂੰ ਫੋਨ ਕਰਕੇ ਦੱਸਾਂ ਵੀ ਏਦਾਂ ਉਹਦੇ ਮੰਮੀ ਪਾਪਾ ਵੀ ਇੱਥੇ ਆ ਗਏ, ਉੱਥੇ ਰਹਿੰਦੇ ਆ। ਪਤਾ ਤੈਨੂੰ ਕਿੰਨਾ ਮੈਂ ਉਹਦੇ ਨਾਲ ਹਸਪਤਾਲਾਂ 'ਚ ਖੱਜਲ ਹੁੰਦੀ ਰਹੀ ਹਾਂ।
ਮੰਮੀ, ਪਰ ਜੋ ਮਰਜ਼ੀ ਆ, ਵੇਖੋ ਜਦੋਂ ਡੇਢ ਦੋ ਮਹੀਨੇ ਹੋ ਚੱਲੇ ਉਹਨਾਂ ਨੂੰ ਆਇਆਂ ਨੂੰ, ਉਹਦੇ ਕੋਲ ਤਾਂ ਸਾਰੇ ਹੀ ਤੇ ਮੈਂ ਤਾਂ ਘਰ ਕੱਲੀ ਹੀ ਨਾ। ਤੁਸੀਂ ਤਾਂ ਮੈਨੂੰ ਕਿਹਾ ਸੀ ਕਿ ਸਿਮਰਤ ਕੱਲੀ ਆ ਤੇ ਮੈਂ ਉਹਦਾ ਖਿਆਲ ਰੱਖਣਾ ਹੈ। ਤੇ ਜਦੋਂ ਸਾਰਾ ਪਰਿਵਾਰ ਉਹਦੇ ਕੋਲ ਬੈਠਾ ਵਾ ਤੇ ਫੇਰ ਕਾਹਦੀ ਲੋੜ ਸੀ ਤੁਹਾਡੀ? ਤੁਸੀਂ ਮੇਰਾ ਵੀ ਤੇ ਪਿੱਛੋਂ ਸੋਚ ਲੈਂਦੇ। ਤੁਹਾਡੇ ਸਾਹਮਣੇ ਕਿੰਨੀਆਂ ਜ਼ਿੰਮੇਵਾਰੀਆਂ ਮੇਰੇ ਸਿਰ ਤੇ ਆ। ਬੁਟੀਕ ਦਾ ਵੀ ਕੰਮ ਆ, ਬੱਚਿਆਂ ਨੂੰ ਵੀ ਸਕੂਲ ਛੱਡਣਾ ਲਿਆਉਣਾ, ਇਹਨਾਂ ਨੂੰ ਵੀ ਘਰ ਦਾ ਸਾਰਾ ਕ- ਕੰਮ ਕਰਕੇ ਤੋਰਨਾ ਦੁਕਾਨ ਤੇ, ਕਿਤੇ ਸੌਖਾ ਪਿਆ ਹੈ?
ਪਰ ਮੈਂ ਵੀ ਕੀ ਕਰਦੀ ਕਿੱਟੀ, ਉਹ ਤੇ ਵਿਚਾਰੇ ਘਰ ਰਹਿੰਦੇ ਸੀ, ਉਹਨਾਂ ਨੂੰ ਪਿੰਡੋਂ ਆਏ, ਉਹਨਾਂ ਨੂੰ ਤੇ ਸ਼ਹਿਰ ਦਾ ਕੋਈ ਇੰਨਾ ਪਤਾ ਨਹੀਂ ਸੀ। ਫਿਰ ਉਹਦੇ ਨਾਲ ਹਸਪਤਾਲਾਂ 'ਚ ਤੇ ਮੈਂ ਹੀ ਖੱਜਲ ਹੁੰਦੀ ਹਾਂ। ਉਹ ਤੇ ਵਿਚਾਰੇ ਘਰ ਦਾ ਕੰਮ ਕਰ ਲੈਂਦੇ ਸੀ, ਘਰ ਵੇਖ ਲੈਂਦੇ ਸੀ।
ਵੇਖੋ ਮੰਮੀ, ਜੋ ਮਰਜ਼ੀ ਆ, ਹਸਪਤਾਲ ਤੇ ਉਹ ਰਹੀ ਹੋਣੀ ਹਫਤਾ, ਉਹ ਕਿਹੜਾ ਮਹੀਨਾ ਰਹੀ ਆ, ਤੇ ਬਾਅਦ ਚੋਂ ਤੇ ਹੈਗੇ ਸੀ ਨਾ। ਇੰਨਾ ਵਧੀਆ ਉਹਨਾਂ ਦਾ ਪਰਿਵਾਰ ਆ, ਭੈਣ ਵੀ ਆ ਸੁੱਖ ਨਾਲ, ਤੇ ਸਾਰੇ ਮਾਪਿਓ ਵੀ ਲੱਗ ਗਈ ਆ, ਭਰਿਆ ਪਰਿਵਾਰ ਆ। ਉਹਨਾਂ ਦੇ ਡੇਰੇ ਸਗੋਂ ਇੱਥੇ ਪੱਕੇ ਲੱਗਣੇ ਚਾਹੀਦੇ ਆ, ਤੇ ਡੇਰਾ ਤੁਸੀਂ ਲਾ ਕੇ ਬੈਠੇ ਹੋ। ਆਪਣੇ ਘਰ ਵੱਲ ਵੀ ਧਿਆਨ ਦਿਆ ਕਰੋ। ਵੇਖ ਸਿਮਰਤ, ਗੁੱਸਾ ਜ਼ਰੂਰ ਲੱਗਣਾ ਤੈਨੂੰ ਮੇਰੀ ਗੱਲ ਦਾ, ਪਰ ਜੋ ਵੀ ਹੈ ਨਾ, ਆਪਣੀ ਭਰਜਾਈ ਦਾ ਵੀ ਥੋੜਾ ਸੋਚ ਲਿਆ ਕਰ। ਬਾਅਦ ਚੋਂ ਨਾ ਤੁਸੀਂ ਕਹਿ ਦਿੰਦੀਆਂ ਜੇ ਭਰਜਾਈਆਂ ਮਾੜੀਆਂ ਬੋਲਦੀਆਂ। ਮੈਂ ਕੋਈ ਮਾੜੀ ਗੱਲ ਨਹੀਂ ਕਹਿਣ ਡਈ। ਵੇਖ, ਜੇ ਤੂੰ ਕੱਲੀ ਆ, ਤੈਨੂੰ ਵੀ ਤਾਂ ਲੋੜ ਆ ਨਾ, ਤੇ ਮੇਰਾ ਵੀ ਸੋਚ ਲਾ। ਬੱਚਿਆਂ ਨੂੰ ਕਿੰਨਾ ਵਾ ਸਾਂਭਣਾ ਔਖਾ ਹੈਗਾ ਵਾ, ਬੱਚੇ ਦਾਦੀ ਦਾਦੀ ਕਰਦੇ ਆ, ਤੇ ਦਾਦੀ ਜੇ ਆਉਂਦੀ ਵੀ ਆ ਪੈਰ ਪਾ ਕੇ ਇੱਧਰ ਆ ਜਾਂਦੀ, ਮੇਰੀ ਧੀ ਕੱਲੀ ਆ।
ਚਲੋ ਕੋਈ ਨਾ ਭਾਬੀ, ਹੁਣ ਇਹ ਗੱਲਾਂ ਨੂੰ ਛੱਡੋ ਤੁਸੀਂ। ਥੋੜੇ ਦਿਨਾਂ ਨੂੰ ਆ ਜਾਣਗੇ ਮੰਮੀ, ਦਿਨ ਤਿਉਹਾਰ ਹੈਗਾ, ਐਵੇਂ ਗੱਲ ਜੀ ਨਾ ਕੋਈ ਇੱਥੇ ਛੇੜੋ ਹੁਣ।
ਨਹੀਂ ਬਹੂ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਦਿਨ ਤਿਉਹਾਰ ਹੈਗਾ, ਤੂੰ ਆਪਣੇ ਘਰ ਮਨਾ ਤੇ ਅਸੀਂ ਆਪਣੇ ਘਰ ਮਨਾਈਏ। ਤੇ ਅੱਜ ਮੈਂ ਮੰਮੀ ਨੂੰ ਨਾਲ ਲੈ ਕੇ ਜਾਣਾ ਹੈ। ਸਾਡੀ ਕਾਹਦੀ ਦੀਵਾਲੀ ਜੇ ਸਾਡੇ ਨਾਲ ਮਾਪਿਓ ਹੀ ਨਾ ਹੋਵੇ? ਜਿਹੜੀ ਦੀਵਾਲੀ ਹੁੰਦੀ ਹੈ ਨਾ, ਉਹ ਆਪਣੇ ਜੀਆਂ ਨਾਲ ਹੀ ਹੁੰਦੀ ਹੈ। ਤੇ ਮੈਂ ਆਪਣੀ ਮੰਮੀ ਨੂੰ ਨਾਲ ਲੈ ਕੇ ਜਾਣਾ, ਗੁੱਸਾ ਨਾ ਕਰੀ ਮੇਰੀ ਗੱਲ ਦਾ। ਕਿਉਂ ਆਂਟੀ, ਤੁਸੀਂ ਦੱਸੋ?
ਠੀਕ ਆ ਪੁੱਤ, ਜਿਵੇਂ ਤੂੰ ਕਵੇਂ ਉਵੇਂ ਹੀ ਸਹੀ ਹੈ, ਕੋਈ ਗੱਲ ਨਹੀਂ।
ਤੇ ਮੰਮੀ, ਤੁਸੀਂ ਨਾ ਤਿਆਰੀ ਕਰ ਲਓ ਹੁਣ, ਆਪਣੇ ਕੱਪੜੇ ਪਾਓ ਬੈਗ 'ਚ ਤੇ ਮੇਰੇ ਨਾਲ ਚੱਲੋ।
ਲੈ, ਤੁਸੀਂ ਤਾਂ ਭਾਬੀ ਮੇਰੇ ਨੂੰ ਗਰਮ ਹੀ ਕਰਤਾ ਹੈ। ਕੀ ਗੱਲ ਹੋ ਗਈ ਅੰਜੂ?
ਹਾਂਜੀ।
ਠੰਡਾ ਲੈ ਕੇ ਆ, ਚਾਹ ਰਹਿਣ ਦੇ ਹੁਣ ਤੂੰ। ਭਾਬੀ ਗਰਮੀ ਬੜੀ ਹੋਈ ਬੈਠੀ, ਕੀ ਗੱਲ ਹੋ ਗਈ ਭਾਬੀ?
ਨਹੀਂ ਸੇਵਕ, ਗਰਮ ਮੈਂ ਕੀ ਹੋਣਾ ਵਾ? ਵੇਖ, ਜਿਹੜੀਆਂ ਸੱਸਾਂ ਮਾਵਾਂ ਹੁੰਦੀਆਂ ਨਾ, ਉਹ ਆਪਣੇ ਘਰ ਹੀ ਚੰਗੀਆਂ ਲੱਗਦੀਆਂ, ਧੀਆਂ ਦੇ ਘਰ ਮਾਵਾਂ ਬੈਠੀਆਂ ਚੰਗੀਆਂ ਨਹੀਂ ਲੱਗਦੀਆਂ। ਵੇਖ, ਤੇਰੇ ਮੰਮੀ ਡੈਡੀ ਆ ਗਏ ਹੁਣ ਪਿੰਡ ਤੋਂ ਇੱਥੇ। ਚਲੋ ਪਹਿਲਾਂ ਪਿੰਡ ਰਹਿੰਦੇ ਸੀ, ਹੁਣ ਤੇਰੇ ਕੋਲ ਆ ਗਏ ਆ। ਤੇ ਹੱਸਦਾ ਵਸਦਾ ਰਵੇ ਤੁਹਾਡਾ ਪਰਿਵਾਰ, ਰਾਜੀ ਰਹੋ। ਵੇਖ ਸੇਵਕ, ਗੁੱਸਾ ਮੈਂ ਕਾਹਦਾ ਕਰਨਾ ਹੈ? ਮਾਵਾਂ ਨਾ ਧੀਆਂ ਦੇ ਘਰ ਬੈਠੀਆਂ ਚੰਗੀਆਂ ਨਹੀਂ ਲੱਗਦੀਆਂ। ਤੇ ਨਾਲੇ ਜਿਹੜੇ ਕੁੜਮ ਹੁੰਦੇ ਨਾ, ਉਹ ਤੇ ਹੁੰਦੇ ਫੁੱਲਾਂ ਦੀ ਵਾਸ਼ਨਾ।
ਉਹ ਤੇ ਫੁੱਲਾਂ ਵਾਂਗੂ ਆਉਣ ਤੇ ਫੁੱਲਾਂ ਵਾਂਗੂ ਜਾਣ, ਏਦਾਂ ਚੰਗੇ ਲੱਗੀਦਾ। ਤੇ ਨਾਲੇ ਹੁਣ ਤੇਰੇ ਮੰਮੀ ਡੈਡੀ ਹੈਗੇ ਇੱਥੇ ਸੁੱਖ ਨਾਲ, ਪਰਿਵਾਰ ਤੁਹਾਡਾ ਪੂਰਾ ਆ, ਤੇ ਕੀ ਲੋੜ ਆ ਮੰਮੀ ਦੀ ਇੱਥੇ ਆਉਣ ਦੀ? ਕਦੀ ਕਦੇ ਹੀ ਆਓ, ਖੁਸ਼ੀ ਖੁਸ਼ੀ ਮਿਲ ਕੇ ਜਾਣ। ਮੈਂ ਤਾਂ ਤਾਂ ਕਿਹਾ ਸੀ।
ਕੋਈ ਗੱਲ ਨਹੀਂ ਪੁੱਤ, ਆ ਗਏ ਤੇ ਫਿਰ ਕੀ ਹੋਇਆ ਜੇ ਰਹਿ ਵੀ ਪਏ ਤੇ ਕੋਈ ਨਹੀਂ, ਮਾਪੇ ਵੀ ਆਉਂਦੇ ਜਾਂਦੇ ਰਹਿਣ ਤੇ ਚੰਗੇ ਲੱਗਦੇ ਆ। ਕੋਈ ਗੱਲ ਨਹੀਂ, ਤੂੰ ਇੰਨੀ ਤੱਤੀ ਨਾ ਹੋ ਪੁੱਤ। ਮੈਂ ਤਾਂ ਕਹਿੰਨੀ ਆ ਤੂੰ ਪਰਿਵਾਰ ਨੂੰ ਵੀ ਫੋਨ ਕਰ ਤੇ ਸਾਰੇ ਐਤਕੀ ਇੱਥੇ ਦੀਵਾਲੀ ਮਨਾਈਏ, ਠੀਕ ਹੈ ਨਾ? ਮੈਂ
ਹਾਂ, ਦੋਵੇਂ ਕੁੜਮੀਆਂ ਹੁੰਦੇ ਇੱਥੇ ਆ, ਤੁਸੀਂ ਵੀ ਇੱਥੇ ਰਹੋ ਤੇ ਹੱਸ ਖੇਡ ਕੇ ਤੇ ਦੀਵਾਲੀ ਮਨਾਈਏ।
ਵੇਖੋ ਆਂਟੀ ਜੀ, ਸੋਚ ਤੇ ਤੁਹਾਡੀ ਬੜੀ ਵਧੀਆ ਹੈ। ਤੇ ਵੇਖੋ ਜਿਹੜੀ ਦੀਵਾਲੀ ਦੀ ਪੂਜਾ ਹੁੰਦੀ ਨਾ, ਉਹ ਤੇ ਸਾਰਿਆਂ ਦੇ ਆਪੋ ਆਪਣੇ ਘਰਾਂ 'ਚ ਹੀ ਹੁੰਦੀ ਹੈ। ਆਵਾਂਗੇ ਦੀਵਾਲੀ ਵਾਲੇ ਦਿਨ ਵੀ ਆਵਾਂਗੇ, ਮਿਲ ਕੇ ਜਾਵਾਂਗੇ।
ਚਲੋ ਪੂਜਾ ਕਰਕੇ ਆ ਜਿਓ।
ਹਾਂਜੀ, ਤੇ ਬਾਕੀ ਘਰ ਦੀ ਵੀ ਸੌ ਤਿਆਰੀ ਹੁੰਦੀ ਆ, ਸੌ ਜਾਣਿਆਂ ਵੱਲ ਆਉਣਾ ਜਾਣਾ। ਹੁਣ ਪਿੱਛੋਂ ਬੱਚੇ ਵੀ ਕੋਈ ਧਿਆਨ ਰੱਖੂਗਾ ਤੇ ਫੇਰ ਹੀ ਮੈਂ ਜਾਊਂਗੀ, ਜਾਂ ਮੰਮੀ ਘਰ ਹੋਣ ਕਿਸੇ ਵੇਲੇ ਤੇ ਫੇਰ ਹੀ ਨਿਕਲਿਆ ਜਾਣਾ ਵਾ। ਤੇ ਸੱਚ ਪੁੱਛੋ ਨਾ, ਅੱਜ ਮੈਂ ਪਹਿਲੇ ਦਿਨ ਦੀਵਾਲੀ ਇਸੇ ਕਰਕੇ ਇੱਧਰ ਆਈ ਦੇਣ।
ਇਹ-
ਮੈਂ ਕਿਹਾ ਨਾਲੇ ਮੈਂ ਮੰਮੀ ਨੂੰ ਲੈ ਕੇ ਆਵਾਂ, ਨਾਲੇ ਦੀਵਾਲੀ ਦੇ ਕੇ ਆਵਾਂ। ਤੇ
ਇਹੋ ਹੀ ਤੇ ਨੂੰਹਾਂ ਧੀਆਂ ਦੀ ਸੋਚ ਹੁੰਦੀ ਵੀ ਵੱਡੇ ਘਰ ਆਉਣ ਤੇ ਫੇਰ ਹੀ ਤਿਉਹਾਰ ਚੰਗਾ ਲੱਗਦਾ।
ਤੇ ਹਾਂਜੀ, ਬਾਕੀ ਜੇ ਤੂੰ ਕਹੇ- ਤੁਸੀਂ ਕਹੋ ਨਾ ਗੁੱਸੇ ਦੀ ਗੱਲ, ਗੁੱਸਾ ਮੈਨੂੰ ਤਾਂ ਲੱਗਾ ਕਿ ਤੁਸੀਂ ਹੈਗੇ ਹੀ ਇੱਥੇ ਤਾਂ ਵੀ ਮੰਮੀ ਬੈਠੇ ਰਹੇ, ਮੈਨੂੰ ਇਹ ਚੀਜ਼ ਦਾ ਗੁੱਸਾ ਸੀ।
ਚੱਲ ਪੁੱਤ ਕੋਈ ਗੱਲ ਨਹੀਂ, ਫਿਰ ਕੀ ਹੋਇਆ।
ਚਲੋ ਕੋਈ ਗੱਲ ਨਹੀਂ, ਗੁੱਸੇ ਗਿਲੇ ਨਾਲ ਆਪਾਂ ਕੀ ਲੈਣਾ ਕਿ ਨਹੀਂ।
ਹਾਂ
ਬਾਕੀ ਮੰਮੀ ਆਪਾਂ ਚੱਲੀਏ ਹੁਣ। ਸਿਮਰਤ, ਮੈਨੂੰ ਨਾ ਤੇਰੇ ਪਰਿਵਾਰ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਆ। ਵੇਖ, ਮਾਂ-ਬਾਪ ਦੇ ਰੂਪ ਵਿੱਚ ਨਾ ਤੇਰੇ ਸੱਸ ਸਹੁਰਾ ਤੈਨੂੰ ਮਿਲ ਗਏ ਆ, ਭੈਣਾਂ ਵਰਗੀ ਤੈਨੂੰ ਨਨਾਣ ਮਿਲੀ ਆ। ਵੇਖ ਸਾਰਾ ਘਰ ਸਾਂਭਿਆ ਉਹਨੇ। ਪਹਿਲਾਂ ਤੂੰ ਮੇਰੇ ਸਿਰ ਤੇ ਐਸ਼ ਕੀਤੀ ਤੇ ਹੁਣ ਤੂੰ ਆਪਣੇ ਪਰਿਵਾਰ ਦੇ ਸਿਰ ਤੇ ਐਸ਼ ਕਰ। ਤੈਨੂੰ ਕਿਸੇ ਗੱਲ ਦੀ ਫਿਕਰ ਨਹੀਂ, ਮੰਮੀ ਆਉਣ ਚਾਹੇ ਨਾ ਆਉਣ। ਚਲੋ ਮੰਮੀ ਉੱਠੋ ਫਿਰ, ਕਰਾਂ ਪੈਕਿੰਗ ਮੈਂ ਨਾਲ ਲੱਗ ਕੇ। ਆਜੋ ਚੱਲੀਏ ਫਿਰ, ਕਿਸੇ ਹੋਰ ਵੱਲ ਵੀ ਜਾਣਾ ਮੈਂ।
ਕੋਈ ਕੋਈ ਨਹੀਂ, ਮੈਂ ਪਾ ਲੈਂਦੀ ਬੈਗ 'ਚ ਕੱਪੜੇ, ਚੱਲ ਪੈਣੇ ਕੋਈ ਨੀ।
ਚਲੋ ਆਓ ਫਿਰ।
ਭਾਬੀ ਵੇਖੋ, ਆਹ ਦਿਨ ਤਿਉਹਾਰ ਹੈਗਾ ਅੱਜ, ਅੱਜ ਦੇ ਦਿਨ ਮੰਮੀ ਨੂੰ ਰਹਿਣ ਦਿਓ। ਕੋਈ ਨਾ, ਕੱਲ ਜਾਂ ਉਸ ਤੋਂ ਅਗਲੇ ਦਿਨ ਮੈਂ ਆਪ ਖੁਦ ਛੱਡ ਆਉਂਗੀ ਮੰਮੀ ਨਾਲ, ਮੈਂ ਹੋ ਆਉਂਗੀ ਘਰੋਂ।
ਨਹੀਂ ਸਿਮਰਤ, ਮੰਮੀ ਨੇ ਅੱਜ ਜਾਣਾ ਏ ਤੇ ਮਤਲਬ ਜਾਣਾ ਏ, ਠੀਕ ਹੈ? ਬਾਅਦ ਚੋਂ ਫੇਰ ਕਿਸੇ ਦਿਨ ਆ ਜਾਣਗੇ ਮਿਲਣ ਤੈਨੂੰ, ਤੇ ਅੱਜ ਮੈਂ ਲੈ ਕੇ ਜਾਣਾ। ਮੇਰੀ ਗੱਲ ਦਾ ਗੁੱਸਾ ਨਹੀਂ ਕਿਸੇ ਗੱਲ ਦਾ ਕਰਨਾ।
ਹਾਂਜੀ, ਅੱਜ ਤੇ ਰਹਿ ਪੈਂਦੇ, ਵਾਹਵਾ ਰੌਣਕ ਲੱਗੀ ਸੀ, ਦਿਲ ਨਹੀਂ ਕਰਨ ਡਿਆ ਤੁਹਾਨੂੰ ਭੇਜਣ ਨੂੰ, ਦਿਨ ਦਿਹਾੜ ਆ ਹੈਂ।
ਚੱਲ ਕੋਈ ਗੱਲ ਨਹੀਂ ਭੈਣ ਜੀ, ਮੈਂ ਫੇਰ ਆ ਜਾਊਂਗੀ, ਕੋਈ ਗੱਲ ਨਹੀਂ।
ਤੇ ਮੈਂ ਕਹਿ ਦਿੰਨੀ ਤੁਹਾਡੀ ਨੂੰਹ ਨੂੰ, ਕੋਈ ਗੱਲ ਨਹੀਂ।
ਨਹੀਂ ਨਹੀਂ, ਰਹਿਣ ਦੋ, ਕੋਈ ਗੱਲ ਨਹੀਂ। ਮੈਂ ਵੈਸੇ ਵੀ ਅੱਜ ਜਾਣਾ ਹੀ, ਉਹ ਤੇ ਵੈਸੇ ਅਚਾਨਕ ਆ ਗਈ। ਕੋਈ ਨਹੀਂ, ਮੈਂ ਫੇਰ ਆਉਂਗੀ।
ਚਲੋ
ਦਿਨ ਦਿਹਾੜ ਆਪਣੇ ਘਰ ਹੀ ਚੰਗਾ ਲੱਗਦਾ ਵਾ, ਸਹੀ ਕਹਿਣ ਦੀ ਉਹ ਵੀ।
ਵੇਖਿਆ, ਲੱਗਦਾ ਨੂੰਹ ਦਾ ਵਾਹਵਾ ਹੀ ਰੋਹਬ ਆ, ਚੰਗਾ ਡਰਾ ਕੇ ਰੱਖੀ ਉਹਨੇ ਬੁੱਢੀ। ਕਿਆ ਘਰ ਦਾ ਮਾਹੌਲ ਵੀ ਸਹੀ ਹੋ ਗਿਆ ਤੇ ਇਹ ਵੀ ਤੁਰ ਗਈ, ਚੰਗਾ ਹੋ ਗਿਆ। ਚਲੋ ਦੀਵਾਲੀ ਖੁਸ਼ੀਆਂ ਭਰੀ ਆਈ, ਖੁਸ਼ੀਆਂ ਨਾਲ ਮਨਾਵਾਂਗੇ, ਹੈ ਕਿ ਨਹੀਂ?
ਵਧੀਆ ਵਧੀਆ, ਬਹੁਤ ਸੋਹਣਾ।
ਮੈਂ ਵੀ ਹੁਣ ਉੱਠਾਂ, ਵੇਖਾਂ ਕੁਛ ਦੇ ਦੂ ਦਵਾਂ, ਇੰਨਾ ਚਿਰ ਰਹਿ ਕੇ ਗਈ ਹੈ।
ਠੀਕ।
ਦੱਸ ਆ ਬੁੱਢੀ ਨੂੰ ਬੁੱਢੇ ਬਾਰੇ ਕਿੱਡੀ ਆਖਰ ਆਈ, ਵੇਖ ਤੇ ਸਹੀ, ਵੇਖ ਕਿਤੇ ਲਟਕਣ, ਕਿਤੇ ਉਹ ਕਿਤੇ ਆ, ਇਹਨੂੰ ਤੇ ਜਵਾਨੀ ਚੜੀ ਬੁੱਢੀ ਨੂੰ। ਚਲ ਚੰਗੀ ਤਰ੍ਹਾਂ ਤਹਿ ਲਾ ਕੇ ਪਾ ਦਾਂ ਬੈਗ 'ਚ, ਭੇਜਾਂ ਅਗਲੇ ਦੇ ਘਰ, ਖਲਾਰਾ ਪਾਇਆ ਮੇਰੇ ਘਰ ਮੁਕਤ ਦਾ ਹੀ। ਕੁੜਮਾਂ ਜੰਗਾ ਜੰਮਾਂ ਵਾਲੀ ਕਲਰ ਹੀ ਵੇਖ ਲਾ, ਜਿੱਦਾਂ ਕੱਲ ਵਿਆਹੀ ਹੁੰਦੀ, ਐਡੇ ਐਡੇ ਗੂੜੇ ਸੂਟ ਪਾ ਕੇ ਤੇ ਕੁੜਮਾਂ ਦੇ ਘਰ ਬੈਠੀ ਸੀ। ਵੇਖ ਬੈਗ ਭਰਿਆ ਕਿੱਦਾਂ। ਤੇ ਚਲੋ ਨੂੰਹ ਅੱਗੇ ਤੇ ਮਾਸਾ ਚੱਲਦੀ ਨੀ, ਨੂੰਹ ਇੱਥੇ ਛੱਤੀ ਛੱਤੀ ਗੱਲਾਂ ਕਰ ਗਈ ਸਾਡੇ ਸਾਹਮਣੇ। ਚੱਲ ਟਾਈਮ ਨਾਲ ਹੀ ਮੌਕਾ ਸਾਂਭ ਲਿਆ, ਉਹ ਮਿੱਠੀ ਪਿਆਰੀ ਬਣ ਗਈ, ਨਹੀਂ ਤੇ ਮੈਂ ਵੀ ਇਹਨੂੰ ਚੰਗੀ ਤਰ੍ਹਾਂ ਜਲੀਲ ਕਰਕੇ ਹੀ ਭੇਜਣਾ ਸੀ ਇਹਦੀ ਨੂੰਹ ਦੇ ਸਾਹਮਣੇ।
ਨਾਨੀ, ਮੈਨੂੰ ਨਾ ਕੁਛ ਬਣਾ ਦਿਓ, ਬੜੀ ਭੁੱਖ ਲੱਗੀ ਆ ਹੁਣ।
ਹਾਂ, ਆ ਗਈ ਹੈ? ਹਾਏ ਹਾਏ, ਖਲੋ ਜਾ, ਬਣਾ ਦਿੰਨੀ ਆ ਨਾ। ਤੇਰੇ ਮਾਮੀ ਮਾਮੀ ਦੀ ਮਾਂ ਦੇ ਕੱਪੜੇ ਪਏ, ਮੈਂ ਕਿਹਾ ਭੇਜਦਾ ਬੈਗ ਚ ਪਾ ਕੇ।
ਕਿਉਂ, ਕੀ ਹੋਇਆ?
ਲੈ ਉਹ ਚਲ ਗਈ ਤੇ ਉਹਦੇ ਕੱਪੜੇ ਇੱਥੇ ਪਏ ਹੋਣਾ ਕੀ, ਉਹਦੇ ਕੱਪੜੇ ਨੀ ਭੇਜਣੇ ਉਹਦੇ ਘਰ, ਖਲਾਰਾ ਪਾਇਆ ਸਾਡੇ ਘਰ ਮੁਫਤ ਦਾ ਹੀ।
ਚੰਗਾ ਹੋਇਆ ਚਲ ਗਈ ਹੈ, ਪਤਾ ਨਹੀਂ ਕਿਹੋ ਜਿਹੀ ਸੀ, ਹੁਣ ਤਾਂ ਘਰ ਆਪਣਾ ਲੱਗਦਾ, ਪਤਾ ਨਹੀਂ ਕਿਹੋ ਜਿਹੀ ਸੀ।
ਚੱਲ ਪੁੱਤ ਕੋਈ ਨੀ, ਚਲ ਗਈ ਨਾ ਹੁਣ, ਹੁਣ ਕੀ ਪਤਾ ਉਹਨੇ ਕਦੋਂ ਆਉਣਾ ਕਦੋਂ ਨਹੀਂ। ਛੱਡ ਤੂੰ, ਉਹਦੀ ਨੂੰਹ ਲੈ ਗਈ ਨਾ ਉਹਨੂੰ, ਕਰੇਗੀ ਹੁਣ ਉਹਨੂੰ ਸਹੀ ਚੰਗੀ ਤਰ੍ਹਾਂ ਉਹਦੀ ਨੂੰਹ ਹੀ।
ਜਦੋਂ ਮਾਮੀ ਲਾਗੇ ਆ ਕੇ ਬਹਿਣਾ ਨਾ, ਮੈਨੂੰ ਘੂਰੀ ਵੱਟ ਦੇਣੀ, ਅਸੀਂ ਮਾਵਾਂ ਧੀਆਂ ਗੱਲ ਕਰਨ ਦੇ, ਤੂੰ ਬਾਹਰ ਚਲ ਜਾ।
ਚੱਲ ਛੱਡ ਪੁੱਤ ਤੂੰ ਹੁਣ ਉਹਦੀਆਂ ਗੱਲਾਂ ਤੋਂ, ਗਈ ਹੁਣ ਤੇ ਗਈ ਆ, ਹੁਣ ਥੋੜੀ ਐਡੀ ਛੇਤੀ ਆਉਣ ਲੱਗੀ ਇੱਥੇ ਉਹ।
ਅੱਛਾ, ਮੈਂ ਸੋ ਦੋ ਦਿਨ ਛੁੱਟੀ ਕਰ ਲਾਂ ਸਕੂਲੋਂ?
ਕਿਉਂ?
ਤੇ ਮੈਡਮ ਨੇ ਵੀ ਨਹੀਂ ਆਉਣਾ, ਆਪਾਂ ਸਾਡੀਆਂ ਸਹੇਲੀਆਂ ਨੇ ਵੀ ਨਹੀਂ ਆਉਣਾ, ਮੈਂ ਵੀ ਛੁੱਟੀ ਕਰ ਲਾਂਗੀ ਦੋ ਦਿਨ।
ਲੈ ਤੂੰ ਐਵੇਂ ਕਰ ਲੈ, ਮਾਮੂ ਦਾ ਪਤਾ ਹੀ ਐਡੇ ਵਧੀਆ ਤੈਨੂੰ ਸਕੂਲ ਪਾਇਆ ਪੁੱਤ, ਫਾਈਨ ਪਤਾ ਕਿੰਨਾ ਪਾਉਂਦੇ ਜੇ ਛੁੱਟੀ ਕਰ ਲਈਏ ਤੇ।
ਤੇ ਮਾਮੂ ਨਾਲ ਮੈਂ ਗੱਲ ਕਰ ਲਾਂਗੀ ਨਾ।
ਚੱਲ ਚੰਗਾ ਪੁੱਛ ਲਈ, ਜੇ ਮਾਮੂ ਕਹੇਗਾ ਤੇ ਫੇਰ ਕਰੀ, ਨਹੀਂ ਤੇ ਛੁੱਟੀ ਨਹੀਂ ਕਰਨੀ।
ਨਾਨੀ ਹੁਣ ਕਿਹੜਾ ਨਾਨੀ ਇੱਥੇ ਹੈਗੀ ਆ, ਹੁਣ ਤੇ ਮਾਮਾ ਸਾਡੀ ਸੁਣੇਗਾ ਹੀ।
ਚੱਲ ਪੁੱਛ ਲਈ ਫਿਰ, ਸੁਣਾ ਲਈ ਮਾਮੇ ਨੂੰ ਤੂੰ ਵੀ।
ਪਰ ਮਾਮਾ ਹੀ ਆਂਦੇ ਮੈਂ ਗੱਲ ਕਰਾਂ।
ਠੀਕ ਹੈ ਠੀਕ ਹੈ, ਲੈ ਆ ਗਏ ਮਾਂ।
ਮੰਮੀ, ਸਿਮਰਤ ਕਿੱਥੇ ਗਈ ਭਲਾ?
ਕਿੱਥੇ ਗਿਆ?
ਬਾਏ।
ਬਹਿ ਜਾ।
ਕਿੱਥੇ ਗਿਆ?
ਸਿਮਰਤ ਪੁੱਤ ਸਲੂਨ ਤੇ ਗਈ ਹੈ, ਕਹਿੰਦੀ ਮੈਂ ਵਾਲ ਵੂਲ ਸੈੱਟ ਕਰਾਉਣੇ ਆ।
ਚਲੋ ਤਾਂ ਹੀ ਮੇਰੇ ਕੋਲ ਰਾਤੀ ਪੈਸੇ ਮੰਗਣ ਡਈ ਸੀ।
ਚੱਲ ਕੋਈ
ਚਲੋ ਮੈਂ ਦੱਸਣਾ ਹੀ, ਮੈਂ ਚੱਲਿਆ ਮਾੜਾ ਜਿਹਾ ਕੰਮ ਤੇ ਪਿੱਛੋਂ ਧਿਆਨ ਰੱਖਿਓ।
ਅੱਛਾ, ਤੇ ਮੇਰੀ ਗੱਲ ਸੁਣ, ਆ ਨਾ ਉਹਦੀ ਮੰਮੀ ਦੇ ਕੱਪੜੇ ਸਿਮਰਤ ਦੀ ਦੇ ਮੈਂ ਧੋ ਧੂ ਕੇ ਪ੍ਰੈਸ ਕਰਤੇ ਪੁੱਤ ਤੇ ਬੈਗ ਚ ਪਾਤੇ, ਤੇ ਇਹ ਤੂੰ ਫੜਾਇਆ ਉਹਦੇ ਘਰ।
ਰਹਿਣ ਦੋ ਪਏ ਇੱਥੇ ਕੀ ਆਂਦੇ?
ਲੈ ਪੁੱਤ ਇੱਥੇ ਕਰਨੇ ਅਗਲੀ ਦੇ ਕੱਪੜੇ, ਕਿਤੇ ਆਉਣਾ ਜਾਣਾ ਪੈ ਜਾਂਦਾ ਅਗਲੇ ਨੂੰ। ਤੇ ਜ-
ਇਹ ਜ਼ਰੂਰੀ ਹੋਣੇ ਉਹਨਾਂ ਕੋਲ ਹੋਰ ਹੋਣੇ, ਜ਼ਰੂਰੀ ਦੇ ਕੇ ਆਉਣੇ।
ਤੇ ਤੂੰ ਕੀ ਕਰਨੇ ਇਹ ਦੱਸ?
ਯਾਰ ਮੈਂ ਤੇ ਇਹ ਕਿਹਾ ਰੱਖ ਲਓ, ਚਲੋ ਦੇ ਉਹਨਾਂ ਮੈਂ
ਨਹੀਂ, ਆਪਾਂ ਕੀ ਕਰਨੇ, ਤੂੰ ਫੜਾਇਆ ਪੁੱਤ ਉਹਨਾਂ ਦੇ ਘਰ ਹੈ ਤੇ ਰੀਆ ਨੂੰ ਲੈ ਜਾ ਨਾਲ।
ਦੇ ਉਹਨਾਂ ਨੂੰ। ਹੂੰ। ਚਲੋ ਉਹਨੂੰ ਵੀ ਲੈ ਇਹਨਾਂ ਨਾਲ, ਨਾਲੇ ਘੁੰਮ ਫਿਰ ਆਊਗੀ। ਤੁਸੀਂ ਜਾਣਾ ਨਾਲ ਦੱਸੋ?
ਹਾਂ, ਨਹੀਂ ਨਹੀਂ ਪੁੱਤ, ਮੈਂ ਘਰ ਦਾ ਕੰਮ ਧੰਦਾ ਨਹੀਂ ਕਰਨਾ ਮੈਂ।
ਆ ਜਾਓ ਮਿਲ ਆਓ ਨਾਲੇ ਤੁਸੀਂ ਵੀ।
ਨਹੀਂ, ਤੂੰ ਮਿਲਿਆ ਜਾ ਤੂੰ, ਮੈਂ ਨਹੀਂ ਜਾਣਾ, ਮੈਂ ਇੱਥੇ ਹੀ ਠੀਕ ਹਾਂ ਘਰੇ ਹੀ।
ਚਲੋ।
ਹਾਂ, ਮੈਨੂੰ ਲੱਗਦਾ ਹੁਣ ਨਵੇਂ ਆਏ ਸੀ ਆਪਣੇ ਸੂਟ। ਆਹੋ, ਹੁਣ ਆਣੇ ਹੀ, ਦਿਨ ਦਿਹਾੜ ਇੰਨੇ ਲੰਘੇ ਆ, ਇੰਨੇ ਸੂਟ ਆਏ ਹੋਣੇ ਸੀਨੇ। ਪਤਾ ਨਹੀਂ ਇਹਨੇ ਲੈਸਾਂ ਦਾ ਕੰਮ ਤੇ ਤਰਪਾਈਆਂ ਦਾ ਕੰਮ ਕਿਹਦੇ ਕੋ ਕਰਾਇਆ ਹੋਊਗਾ, ਆਪ ਕੀਤਾ ਹੋਊਗਾ। ਆਪ ਕਿੱਥੇ ਕਰਦੀ, ਅੱਗੇ ਵੀ ਨਹੀਂ ਕਰਦੀ। ਮੇਰੀ ਤਾਂ ਐਵੇਂ ਮੱਤ ਮਾਰੀ ਸੀ, ਮੈਂ ਸਿਮਰਤ ਕੋ ਜਾ ਕੇ ਤੇ ਬੈਠੀ ਰਹੀ। ਇਸ ਤੋਂ ਚੰਗਾ ਸੀ ਤੇ ਮੈਂ ਇੱਥੇ ਰਹਿੰਦੀ। ਸਿਮਰਤ ਨੂੰ ਜਿਹੜੀ ਮੱਤ ਦੇਣੀ ਸੀ, ਉਹਦੇ ਦਿਮਾਗ 'ਚ ਜਿਹੜੀਆਂ ਗੱਲਾਂ ਪਾਉਣੀਆਂ, ਉਹ ਤੇ ਮੈਂ ਇੱਥੇ ਬਹਿ ਕੇ ਵੀ ਕਰ ਲੈਣੀਆਂ ਸੀਗੀਆਂ। ਫੋਨ ਤੇ ਉਹਨੂੰ ਸਾਰਾ ਸਮਝਾਈ ਜਾਂਦੀ ਤੇ ਘੱਟੋ ਘੱਟ ਆਪਣਾ ਨੁਕਸਾਨ ਤੇ ਨਾ ਨਾ ਕਰਾਉਂਦੀ। ਕਿੰਨੇ ਪੈਸੇ ਮੇਰੇ ਬਣ ਜਾਣੇ ਸੀ। ਪਤਾ ਸਾਰਿਆਂ ਨੂੰ ਪਤਾ ਨਹੀਂ ਹੁਣ ਬਾਹਰੋਂ ਕਰਵਾਈਆਂ ਹੋਣਗੀਆਂ ਤਰਪਾਈਆਂ ਕਿ ਆਪ ਕੀਤੀਆਂ ਹੋਣਗੀਆਂ, ਮੈਨੂੰ ਸਮਝ ਨਹੀਂ ਆਉਂਦੀ ਹੁਣ। ਵਾਹਵਾ ਸਲਵਾਰਾਂ ਮੈਂ ਖੜੀਆਂ ਕਰ ਦਿੰਨੀ ਹਾਂ ਤੇ ਉਹਨਾਂ ਦੇ ਵੀ ਪੈਸੇ ਬਣ ਜਾਂਦੇ ਸੀ, ਤਰਪਾਈਆਂ ਦੇ ਵੀ ਬਣ ਜਾਂਦੇ ਸੀ। ਹੋਰ ਬਟਨ ਬੁਟਨ ਲਟਰਮ ਪਟਰਮ ਜਿਹੜਾ ਸੂਈ ਧਾਗੇ ਵਾਲਾ ਕੰਮ ਸਾਰਾ ਮੈਂ ਕਰ ਦਿੰਨੀ ਹਾਂ। ਸਿੱਧੀਆਂ ਸਿੱਧੀਆਂ ਸੀਨਾ, ਚੁੰਨੀਆਂ ਨੂੰ ਲੈਸਾਂ ਲਾ ਦਿੰਨੀ ਹਾਂ। ਕਿਸੇ ਵੇਲੇ ਕੋਈ ਲੋਕੀ ਕਹਿ ਦਿੰਦੇ ਚੁੰਨੀ ਨੂੰ ਵੀ ਲੈਸ ਲਵਾਉਣੀ ਹੈ। ਪਤਾ ਨਹੀਂ ਕਿੱਥੋਂ ਕਰਾਇਆ ਹੋਣਾ। ਕੰਮ ਲੱਗੀ ਵੈਸੇ। ਵੇਖਦੀ ਜੇ ਇਹਨੇ ਬਾਹਰੋਂ ਤਰਪਾਈਆਂ ਕਰਾਈਆਂ ਹੋਈਆਂ ਨਾ, ਡਾਇਰੀ ਤੇ ਲਿਖਿਆ ਹੋਣਾ ਵਾ। ਵੇਖਦੀ ਚੋਰੀ ਚੋਰੀ। ਤਰਪਾਈਆਂ ਦਾ ਕੋਈ ਪੈਸਾ ਨਹੀਂ ਕਿਤੇ ਲਿਖਿਆ। ਬੜੀ ਚਲਾਕ ਆ ਇਹ, ਇਹਨੇ ਆਪ ਹੀ ਕਰ ਲਈਆਂ ਹੋਣੀਆਂ ਤਰਪਾਈਆਂ। ਕਹਿੰਦੀ ਹੋਣੀ ਐਤਕੀ ਜੇ ਮੰਮੀ ਇੱਥੇ ਨਹੀਂ ਨਾ, ਸਾਰੇ ਪੈਸੇ ਆਪਣੀ ਜੇਬ 'ਚ ਹੀ ਪਾ ਲੈਣੀ ਆ। ਇੰਨੀ ਚਲਾਕ ਜਨਾਨੀ ਨਾ ਜਿਹਦਾ ਕੋਈ ਹਿਸਾਬ ਨਹੀਂ। ਬੰਦਾ ਪੁੱਛੇ ਮੈਂ ਕਿਹੜਾ ਦੂਰ ਹਾਂ, ਲਾਗੇ ਤੇ ਸਿਮਰਤ ਦਾ ਘਰ ਆ। ਮੈਨੂੰ ਫੋਨ ਕਰਦੀ, ਮੈਂ ਆਪੇ ਆ ਲੰਘਦੀ ਟੱਪਦੀ, ਕਦੀ ਆਪ ਲੈ ਜਾ ਕਰਦੀ, ਕਦੀ ਮੈਨੂੰ ਪਹੁੰਚਾ ਦਿਆ ਕਰਦੀ। ਮੈਂ ਉੱਥੇ ਬੈਠੀ ਬੈਠੀ ਤਰਪਾਈਆਂ ਕਰ ਲੈਂਦੀ। ਪਰ ਇੰਨਾ ਕਿੱਥੋਂ ਇਹਨੂੰ ਇਹਨੂੰ ਤੇ ਹੋਣਾ ਕਿਤੇ ਮਾਤਾ ਨੂੰ ਪੈਸੇ ਨਾ ਦੇਣੇ ਪੈ ਜਾਣ, ਆਪਣੀ ਜੇਬ 'ਚ ਹੀ ਵਾੜ ਲਾਂ ਸਾਰੇ ਪੈਸੇ ਬਸ, ਹੋਰ ਤੈਨੂੰ ਕੋਈ ਕੰਮ ਹੀ ਹੈ ਨਹੀਂ। ਗੁੱਸਾ ਚੜਾ ਕੇ ਰੱਖਤਾ। ਅੱਜ ਆਉਂਦੀ ਨਾ ਤੇ ਉਹਦੇ ਨਾਲ ਕਰਦੀ ਗੱਲ ਮੈਂ ਕਿ ਜਿਹੜੇ ਮੇਰੇ ਪਹਿਲੇ ਪੈਸੇ ਬਣੇ ਘੱਟੋ ਘੱਟ ਉਹ ਤੇ ਦੇ ਦੇ ਹੁਣ ਮੈਨੂੰ, ਕਿ ਉਹ ਵੀ ਮੇਰੇ ਨੇ ਕੁੱਟਣ ਦਾ ਇਰਾਦਾ ਬਣਾਇਆ ਵਾ। ਲੈ, ਆ ਗਈ ਚਾਹ ਲੈ ਕੇ, ਪੁੱਛਦੀ ਨੂੰ।
ਫੋਲ ਲਓ, ਫੋਲ ਲਓ ਡੈਰੀਆਂ ਮੰਮੀ, ਜਿਹੜਾ ਤੁਸੀਂ ਹਿਸਾਬ ਲੱਭਣ ਦੇ ਨਾ, ਉਹ ਥੱਲੇ ਪਈ ਡੈਰੀ, ਸਾਰਾ ਹਿਸਾਬ ਲਿਖਿਆ ਤੁਸੀਂ। ਆ ਜਾਓ।
ਮੈਂ ਕਾਹਨੂੰ ਡਾਇਰੀਆਂ ਫੋਲਣੀਆਂ, ਮੈਂ ਤੇ ਕੱਪੜੇ ਜਿਹੜੇ ਖਿਲਰੇ ਪਏ ਸੀ ਉਹ ਤਹਿਵਾਂ ਲਾਉਣ ਡਈ ਹਾਂ।
ਚੱਲ ਪਹਿਲਾਂ ਚਾਹ ਪੀ ਲਓ ਤੇ ਫਿਰ ਹਿਸਾਬ ਕਰ ਲੈਨੇ ਆ।
ਬਣਾ ਲਈ ਇਹ ਚਾਹ?
ਚਾਹ ਤਾਂ ਮੰਮੀ ਮੈਂ ਬਣਾਉਣੀ ਸੀ, ਨਾਲੇ ਮੰਮੀ ਮੈਂ ਤੁਹਾਡੇ ਨਾਲ ਕਰਨੀ ਇੱਕ ਗੱਲ।
ਹੂੰ।
ਇੱਥੇ ਬਹੋ ਤੇ ਬਹਾਨਾ ਲਾ ਕੇ ਨਿਕਲ ਨਾ ਜਾਇਓ।
ਦੱਸ ਕਿਹੜੀ ਗੱਲ ਕਰਨੀ, ਦੱਸ ਦੇ ਤੂੰ ਵੀ ਮੈਨੂੰ ਹੁਣ।
ਹੂੰ।
ਚਾਹ ਪੀ ਲਓ ਮੰਮੀ ਪਹਿਲੋਂ।
ਕੋਈ ਨਹੀਂ, ਪੀ ਲੈਣੀ ਆ, ਗਰਮ ਬੜੀ ਹਜੇ, ਤੈਨੂੰ ਪਤਾ ਮੈਨੂੰ ਗਰਮ ਗਰਮ ਮੇਰੇ ਕੋ ਕਿੱਥੇ ਪੀਤੀ ਨਹੀਂ, ਠੰਡੀ ਹੋ ਲੈਂਦੇ।
ਮੰਮੀ, ਮੇਰੀ ਗੱਲ ਸੁਣੋ, ਜੇ ਮੈਂ ਨਾ ਆਉਂਦੀ ਤੇ ਤੁਸੀਂ ਹਜੇ ਵੀ ਨਹੀਂ ਆਉਣਾ ਸੀ। ਤੁਸੀਂ ਤੇ ਲਾ ਲਏ ਸੀ ਉੱਥੇ ਪੱਕੇ ਡੇਰੇ, ਪਥੱਲਾ ਮਾਰ ਕੇ ਤੇ ਉੱਥੇ ਬਹਿ ਗਏ। ਤੁਹਾਨੂੰ ਤੇ ਕੋਈ ਲੱਥੀ ਚੜੀ ਨਹੀਂ ਹੈਗੀ। ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵਾ, ਤਿਉਹਾਰ ਤੇ ਤਿਉਹਾਰ, ਤਿਉਹਾਰ ਤੇ ਤਿਉਹਾਰ ਆਈ ਜਾਂਦੇ ਆ। ਇੱਥੇ ਮੈਂ ਕੱਲੀ ਦੋਵਾਂ ਨਿਆਣਿਆਂ ਦੇ ਨਾਲ, ਉੱਤੋਂ ਬੁਟੀਕ ਦਾ ਕੰਮ ਹੈ, ਆਏ ਦਿਨ ਜਨਾਨੀਆਂ ਦਾ ਕਿਸੇ ਦਾ ਕਦੇ ਕੋਈ ਫੰਕਸ਼ਨ, ਕੋਈ ਫੰਕਸ਼ਨ, ਆਹ ਸੂਟ ਕੱਢ ਦੇ, ਆਹ ਕੱਢ ਦੇ, ਮੱਤ ਮੇਰੀ ਮਾਰੀ ਗਈ। ਤੇ ਤੁਸੀਂ ਪਿੱਛੇ ਮੁੜ ਕੇ ਨਹੀਂ ਵੇਖਿਆ ਕਿ ਨੋ ਕੱਲੀ ਕਿੱਦਾਂ ਰਹਿੰਦੀ ਤੇ ਕਿੱਦਾਂ ਨਹੀਂ ਰਹਿੰਦੀ। ਉੱਥੇ ਤੇ ਮੈਂ ਕੁਝ ਬੋਲੀ ਨਹੀਂ, ਨਾ ਹੀ ਮੈਨੂੰ ਜ਼ਿਆਦਾ ਬੋਲਣਾ ਚੰਗਾ ਲੱਗਾ।
ਲੈ ਮੈਂ ਕਿਹੜਾ ਉੱਥੇ ਸੁੱਖ ਨੂੰ ਬੈਠੀ ਹਾਂ, ਤੈਨੂੰ ਪਤਾ ਤਾਂ ਹੈਗਾ ਸਿਮਰਤ ਕਿੰਨੀ ਬਿਮਾਰ ਸੀਗੀ, ਉਹਦੀ ਦੇਖ ਰੇਖ ਵਾਸਤੇ ਬੈਠੀ ਹਾਂ। ਸੇਵਕ ਉੱਤੋਂ ਬਾਹਰ ਗਿਆ ਸੀਗਾ ਤੇ ਉਹ ਮਗਰੋਂ ਬਿਮਾਰ ਹੋ ਗਈ ਆ, ਉਹਨੂੰ ਉੱਥੇ ਵੇਖਣ ਵਾਲਾ ਕੌਣ ਸੀ? ਫਿਰ ਮੈਂ ਕਿਹੜਾ ਸੁੱਖ ਖੁਸ਼ੀ ਨੂੰ ਜਾ ਕੇ ਬੈਠੀ ਹਾਂ।
ਬਸ ਕਰੋ ਮੰਮੀ, ਜ਼ਿਆਦਾ ਨਾ ਪਰਦੇ ਨਾ ਪਾਓ। ਸਾਰੀ ਗ- ਗੱਲ ਜਿਹੜੀ ਹੈ ਨਾ ਮੇਰੇ ਕੰਨੀ ਪਹੁੰਚ ਗਈ ਸੀ। ਜਿੱਦਣ ਦੇ ਤੁਸੀਂ ਉੱਥੇ ਗਏ ਸੀ ਨਾ, ਸਿਮਰਤ ਦੇ ਸੱਸ ਸਹੁਰਾ ਆ ਗਏ ਸੀਗੇ। ਜਦੋਂ ਘਰ ਦੇ ਮੁਖੀਆ ਘਰ ਚ ਆ ਗਏ ਆ ਤੇ ਤੁਹਾਡਾ ਬਹਿਣ ਦਾ ਮਤਲਬ ਹੀ ਨਹੀਂ ਬਣਦਾ। ਇੱਥੋਂ ਭਾਵੇਂ ਤੁਸੀਂ ਦੂਜੇ ਦਿਨ ਚੱਲ ਜਾਓ ਪਤਾ ਲੈਣ, ਮੈਂ ਤੁਹਾਨੂੰ ਕਦੀ ਰੋਕਿਆ ਜਾਂ ਮੈਂ ਤੁਹਾਨੂੰ ਰੋਕ ਦੇਣਾ ਸੀ? ਨਾਲੇ ਆ ਬੁਟੀਕ ਤੁਹਾਡੇ ਕਰਕੇ ਮੈਂ ਬੁਟੀਕ ਖੋਲੀ ਸੀ, ਕਿਉਂਕਿ ਤੁਸੀਂ ਮੈਨੂੰ ਕਿਹਾ ਸੀ ਕਿ ਤੈਨੂੰ ਬੁਟੀਕ ਦਾ ਸਾਰਾ ਆਉਂਦਾ ਹੈ, ਤੂੰ ਤੇ ਡਿਜ਼ਾਈਨਰ ਦਾ ਕੋਰਸ ਕੀਤਾ ਹੈ ਤੇ ਤੂੰ ਖੋਲ ਲਾ, ਬਾਕੀ ਹੈਲਪ ਮੈਂ ਤੇਰੀ ਕਰ ਦਿਆ ਕਰੂੰਗੀ। ਤੇ ਹੈਲਪ ਤੇ ਕਰਨੀ ਦੂਰ ਦੀ ਗੱਲ, ਤੁਸੀਂ ਪੁੱਛਿਆ ਤੱਕ ਨਹੀਂ ਕਿ ਇਹ ਤਿਉਹਾਰ ਕਿੱਦਾਂ ਭੁਗਤਾਏ ਹੈ। ਇੱਕ ਮੈਂ ਰੋਟੀ ਪਾਣੀ ਕਰਾਂ, ਬੱਚਿਆਂ ਨੂੰ ਤਿਆਰ ਕਰਾਂ, ਸਕੂਲੇ ਵੀ ਭੇਜਣਾ, ਉਹਨਾਂ ਨੂੰ ਟਿਊਸ਼ਨਾਂ ਤੇ ਵੀ ਛੱਡਣਾ, ਇੱਕ ਉਹ ਆ ਜਿਹੜੀਆਂ ਇੱਕ ਆਉਂਦੀ ਇੱਕ ਜਾਂਦੀ, ਇਹਨਾਂ ਨੂੰ ਭੁਗਤਾਉਣਾ, ਵੰਨ ਸਵੰਨੇ ਡਿਜ਼ਾਈਨ ਪਾਉਣੇ, ਲਾਗੋ ਮਾੜਾ ਮੋਟਾ ਤੇ ਕੋਈ ਹੈਲਪ ਵਾਲਾ ਚਾਹੀਦਾ ਕਿ ਨਹੀਂ ਚਾਹੀਦਾ? ਤੁਹਾਡੇ ਮੁੰਡੇ ਨੂੰ ਟਾਈਮ ਟੂ ਟਾਈਮ ਰੋਟੀ ਟਿਫਨ ਤਿਆਰ ਕਰਕੇ ਦੇਣਾ, ਇੰਨਾ ਬਰਡਨ ਤੁਹਾਡੀ ਧੀ ਦੇ ਸਿਰ ਤੇ ਤੇ ਹੈ ਨਹੀਂ ਜਿਹੜਾ ਜਿਹੜਾ ਮੇਰੇ ਸਿਰ ਤੇ ਪਾਇਆ ਜੇ। ਜੇ ਇਹੀ ਕੰਮ ਕਰਨੇ ਆ, ਆਪਣਾ ਬੈਗ ਚੁੱਕਣਾ ਧੀ ਵੱਲ, ਬੈਗ ਚੁੱਕਣਾ ਧੀ ਵੱਲ, ਤੇ ਮੈਂ ਬੁਟੀਕ ਕਰ ਦੇਣੀ ਬੰਦ। ਮੈਨੂੰ ਕੀ ਆ, ਤੁਹਾਡਾ ਪੁੱਤ ਕਰੇ ਮੇਰੇ ਖਰਚੇ ਪੂਰੇ, ਮੈਨੂੰ ਨਹੀਂ ਫਾਹ ਲੈਣ ਦੀ ਲੋੜ ਹੈਗੀ।
ਚੱਲ ਤੂੰ ਬੁਟੀਕ ਕਿਉਂ ਬੰਦ ਕਰਨੀ, ਕੋਈ ਗੱਲ ਨਹੀਂ, ਹੁਣ ਨਹੀਂ ਮੈਂ ਜਾਊਂਗੀ। ਤੇ ਬੜੀ ਗੱਲ ਹੀ ਤੇ ਤੂੰ ਦਿਨ ਦਿਹਾੜ ਮੈਨੂੰ ਵੀ ਪਤਾ ਸੂਟ ਜ਼ਿਆਦਾ ਆਉਂਦਾ, ਤੂੰ ਮੈਨੂੰ ਉੱਥੇ ਭੇਜ ਦਿਆ ਕਰਦੀ ਤਰਪਾਈਆਂ, ਮੈਂ ਉੱਥੇ ਕਰ ਦਿੰਦੀ ਤੇਰੀਆਂ।
ਵਾਹ ਮੰਮੀ, ਇੱਥੇ ਤੇ ਮੈਂ ਆਪਣਾ ਜਲੂਸ ਕਢਾ ਲਿਆ ਤੇ ਹੁਣ ਮੈਂ ਉੱਥੇ ਜਾ ਕੇ ਵੀ ਜਲੂਸ ਕਢਾਵਾਂ ਕਿ ਪਿੱਛੇ ਤੁਰੀ ਆਈ ਸੂਟ ਦੇਣ, ਕੱਲੀ ਕੋ ਬੁਟੀਕ ਨਹੀਂ ਸਾਂਭੀ ਗਈ। ਬਹੁਤ ਸੋਹਣੀ ਗੱਲ ਕਰਨ ਦੇ ਜੇ ਮੰਮੀ, ਆਪਣੇ ਆਪ ਵੱਲ ਵੇਖੋ, ਇੱਥੇ ਕਿੱਦਾਂ ਰਹਿੰਦੇ ਜੇ ਤੇ ਉੱਥੇ ਕਿੱਦਾਂ ਰਹਿੰਦੇ ਹੁੰਦੇ ਸੀ। ਜੇ ਤੁਸੀਂ ਇਹੀ ਹਰਕਤਾਂ ਕਰਨੀਆਂ ਤੇ ਬੇਸ਼ੱਕ ਮੇਰੇ ਵੱਲੋਂ ਆਪਣੇ ਵੱਡੇ ਪੁੱਤ ਕੋ ਚੱਲ ਜਾਓ। ਪਤਾ ਹੈ ਨਾ ਉੱਥੇ ਤਰਸ ਗਏ ਸੀ ਕਿ ਧੀ ਦੀ ਸ਼ਕਲ ਵੀ ਕਿੱਦਾਂ ਵੇਖਾਂ, ਤੁੰਨ ਕੇ ਰੱਖਿਆ ਸੀ ਅਗਲੇ ਨੇ। ਇੱਥੇ ਤੁਸੀਂ ਰਾਣੀਆਂ ਦੀ ਤਰ੍ਹਾਂ ਰਹਿੰਦੇ ਜੇ, ਪਰ ਟਿਕਣ ਤੁਸੀਂ ਫੇਰ ਨਹੀਂ ਮੈਨੂੰ ਦਿੰਦੇ।
ਚੱਲ ਕੋਈ ਨਹੀਂ, ਗੁੱਸਾ ਨਾ ਕਰ, ਹੁਣ ਨਹੀਂ ਮੈਂ ਜਾਂਦੀ, ਕੋਈ ਗੱਲ ਨਹੀਂ। ਚੱਲ ਤੈਨੂੰ ਤਾਂ ਪਤਾ ਹੀ ਆ ਫਿਰ ਮਾਂ ਵਾਂ, ਕਿੱਦਾਂ ਵੇਖ ਲੈਂਦੀ ਆਪਣੀ ਧੀ ਨੂੰ ਦੁਖੀ। ਧੀ ਦਾ ਮੋਹ ਮਾਰ ਗਿਆ ਮੈਨੂੰ ਤੇ ਮੈਂ ਚੱਲ ਗਈ ਉੱਥੇ। ਵੇਖ ਤੂੰ ਵੀ ਤੇ ਮੈਨੂੰ ਗੱਲ ਨਾਲ ਲਾਇਆ ਹੀ ਆ ਮਾਂ ਸਮਝ ਕੇ, ਓਦਾਂ ਹੀ ਜਿੱਦਾਂ ਤੂੰ ਤੈਨੂੰ ਮੈਂ ਧੀ ਸਮਝਦੀ, ਓਦਾਂ ਹੀ ਉਹ ਮੇਰੀ ਤੇ ਹੈਗੀ ਧੀ ਆ, ਉਹਨੂੰ ਕਿੱਦਾਂ ਮੈਂ ਦੁਖੀ ਵੇਖ ਲੈਂਦੀ ਫਿਰ।
ਤੈਨੂੰ ਵੀ ਤਾਂ ਰੱਬ ਨੇ ਵੇਖ ਧੀ ਪੁੱਤ ਦਿੱਤੇ ਹੀ ਆ। ਕੱਲ ਨੂੰ ਤੈਨੂੰ ਕਿਤੇ ਦਿੱਕਤ ਆਂਦੀ ਆ, ਤੂੰ ਵੀ ਤਾਂ ਆਪਣੇ ਬੱਚਿਆਂ ਪਿੱਛੇ ਭੱਜ ਭੱਜ ਜਾਨੀ ਆ ਨਾ। ਜਰਾ ਕਿ ਕਿਤੇ ਖਾਂਸੀ ਆਉਂਦੀ, ਭੱਜ ਕੇ ਜਾਨੀ ਨਾ, ਦਵਾਈ ਦਵਾ ਕੇ ਲਿਆਉਣੀ। ਤੇ ਮੇਰੀ ਧੀ ਤੇ ਇੰਨੀ ਬਿਮਾਰ ਸੀ, ਹਸਪੀਟਲ ਪਹੁੰਚ ਗਈ ਸੀ। ਤੂੰ ਵੀ ਤਾਂ ਥੋੜਾ ਜਿਹਾ ਸੋਚ ਨਾ, ਉਹਦੀ ਜਿਹੜੀ ਮਾਂ ਸੱਸ, ਜਿਹੜੀ ਮਾਂ ਨਨਾਣ ਸਹੁਰੇ ਤੂੰ ਗੱਲਾਂ ਕਰਦੀ ਆਂ, ਉਹ ਆਏ ਤੇ ਜ਼ਰੂਰ ਹੀ, ਪਰ ਉਹ ਕੰਮ ਕੁੰਮ ਨਹੀਂ ਕੁਛ ਵੀ ਕਰਦੇ, ਨਾ ਹੀ ਉਹਨਾਂ ਨੂੰ ਕੋਈ ਘਰ ਦਾ ਕੰਮ ਚੱਜ ਨਾਲ ਕਰਨਾ ਹੀ ਆਉਂਦਾ। ਸ਼ਹਿਰਾਂ ਦੇ ਵਿੱਚ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ, ਉਹ ਤੇ ਬਸ ਗੱਲਾਂ ਵਾਲੇ ਹੀ ਆ। ਉਹਨਾਂ ਦੇ ਕਰਕੇ ਤੇ ਮੇਰੀ ਧੀ ਬਿਮਾਰ ਹੋ ਗਈ ਸੀ।
ਬਸ ਕਰੋ ਮੰਮੀ, ਜਿੱਥੇ ਟੱਕੀਆਂ ਨਾ ਉੱਥੇ ਹੀ ਟੱਕੀਆਂ ਰਹਿਣ ਦੋ। ਮੈਂ ਨਾ ਪਹਿਲੀ ਵਾਰੀ ਭਾਵੇਂ ਉਹਨਾਂ ਨੂੰ ਮਿਲੀ ਆ, ਬੰਦੇ ਦੇ ਸੁਭਾਅ ਦਾ ਪਤਾ ਲੱਗ ਜਾਂਦਾ। ਤੁਸੀਂ ਨਨਾਣ ਨੂੰ ਗੱਲਾਂ ਕਰਦੇ ਜੀ, ਅਗਲੀ ਨੇ ਭੱਜੀ ਭੱਜੀ ਨੇ ਚਾਹ ਪਾਣੀ ਪੁੱਛਿਆ। ਸਿਮਰਤ ਇੱਕ ਵਾਰੀ ਨਹੀਂ ਉੱਠ ਕੇ ਖੜੀ ਵੀ ਹੋਈ ਕਿ ਭਾਬੀ ਮੈਂ ਚਾਹ ਵੀ ਬਣਾ ਦਾਂ। ਚੰਗੀ ਭਲੀ ਸੀ, ਹੁਣ ਥੋੜਾ ਬਿਮਾਰ ਸੀ। ਤੇ ਸੱਸ ਮਾਂ ਉਹ ਚੰਗੀ ਭਲੀ ਮੇਰੇ ਨਾਲ ਹੱਸ ਹੱਸ ਕੇ ਗੱਲਾਂ ਕਰਨ ਦੀ, ਉਹਦੇ ਮੂੰਹ ਤੇ ਤੇ ਇਹੋ ਜਿਹੀ ਕੋਈ ਛਿੰਕਣ ਨਹੀਂ ਹੈਗੀ ਸੀ ਜਿਹੜੀ ਪਤਾ ਲੱਗੇ ਕਿ ਉਹ ਗੁੱਸੇ ਵਾਲੀ। ਪੁੱਛਦੇ ਗਿੱਛਦੇ ਨਹੀਂ, ਮੈਂ ਨਹੀਂ ਇਹ ਗੱਲ ਮੰਨਦੀ। ਤੇ ਨਾਲੇ ਮੰਮੀ, ਜੋ ਮਰਜ਼ੀ ਹੋਵੇ, ਅਗਲੀ ਦਾ ਘਰ ਆ, ਉਹ ਆਪਣੇ ਘਰ ਜਿੱਦਾਂ ਮਰਜ਼ੀ ਰਵੇ। ਤੁਹਾਡਾ ਫਰਜ਼ ਆ ਜਾਓ, ਪਤਾ ਲਓ, ਰਾਜੀ ਬਾਜੀ ਪੁੱਛੋ ਤੇ ਆਪਣੇ ਘਰ ਆਓ। ਤੁਹਾਡਾ ਇਹ ਫਰਜ਼ ਨਹੀਂ ਹੈਗਾ ਕਿ ਤੁਸੀਂ ਉਹਨਾਂ ਦੇ ਘਰ 'ਚ ਦਖਲਅੰਦਾਜ਼ੀ ਕਰੋ ਕਿ ਉਹਦੀ ਸੱਸ ਕਿੱਦਾਂ ਦੀ ਆ ਤੇ ਉਹਦਾ ਸਹੁਰਾ ਕਿੱਦਾਂ ਦਾ ਵਾ। ਪਰਿਵਾਰ ਸਭ ਨੂੰ ਆਪੋ ਆਪਣੇ ਸਮੇਟਣੇ ਪੈਂਦੇ ਹੁੰਦੇ। ਤੇ ਨਾਲੇ ਮੇਰੀ ਵੀ ਮਾਂ ਹੈਗੀ ਆ, ਮੈਂ ਵੀ ਆਪਣੀ ਮਾਂ ਨੂੰ ਸਾਰੀ ਦੁੱਖ ਕਥਾ ਦੱਸੀ ਸੀ, ਉਹ ਤੇ ਨਹੀਂ ਆ ਕੇ ਬਹਿ ਗਈ ਮੇਰੇ ਕੋਲ। ਕਹਿੰਦੀ ਪੁੱਤ ਆਪਣਾ ਘਰ ਹੈ, ਆਪ ਸਾਂਭ। ਇਹੋ ਜਿਹੀਆਂ ਹੁੰਦੀਆਂ ਮਾਵਾਂ ਜਿਹੜੀਆਂ ਮੱਤਾਂ ਦਿੰਦੀਆਂ। ਮੰਮੀ, ਮੇਰੀ ਗੱਲ ਖਾਨੇ ਪਾ ਲਈ ਨਾ ਤੁਸੀਂ? ਸੇਵਕ ਆਜਾ ਆਜਾ, ਲੰਘ ਗਿਆ।
ਮੰਮੀ ਸਤਿ ਸ਼੍ਰੀ ਅਕਾਲ। ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਟਾ, ਹੋਰ ਸੁਣਾਓ ਠੀਕ ਹੋ? ਆਜੋ ਬੈਠੋ, ਮੈਂ ਚਾਹ ਪਾਣੀ ਲੈ ਕੇ।
ਨਾ ਨਾ ਭਾਬੀ, ਚਾਹ ਪਾਣੀ ਦੀ ਲੋੜ ਨਹੀਂ, ਤੁਸੀਂ ਬਹੁਤ ਇੱਥੇ।
ਕੀ ਗੱਲ ਸੇਵਕ, ਚਾਹ ਪਾਣੀ ਦੀ ਕਿਉਂ ਨਹੀਂ ਲੋੜ?
ਭਾਬੀ ਚਾਹ ਪਾਣੀ ਛੱਡੋ, ਮੇਰੀ ਗੱਲ ਸੁਣੋ। ਮੈਂ ਕਦੋਂ ਦਾ ਦਸ ਮਿੰਟ ਹੋ ਗਏ ਉੱਥੇ ਖੜਾ, ਤੁਹਾਡੀਆਂ ਗੱਲਾਂ ਸੁਣਨ ਡਿਆ। ਤੁਸੀਂ ਮੈਨੂੰ ਇੰਨੀ ਗੱਲ ਦੱਸੋ, ਕੋਈ ਸੱਸ ਮਾਂ ਨੂੰ ਇਦਾਂ ਬੋਲਦਾ? ਮਾਂ ਅਕਸਰ ਨੂੰ ਉਹ। ਮੈਨੂੰ ਕਦੀ ਵੇਖਿਆ ਜੇ ਮੈਂ ਦੰਦ ਤੋਂ ਦੰਦ ਪੁੱਟ ਕੇ ਕਦੀ ਬੋਲਿਆ ਵਾਂ? ਅਸਕਰ ਨੂੰ ਮੇਰੀ ਵੀ ਸੱਸ ਹੀ ਆ, ਮੈਂ ਮਾਂ ਨਾ ਇਹਨੂੰ, ਕਿਉਂਕਿ ਇਹ ਮੈਨੂੰ ਪੁੱਤ ਬਣਾ ਕੇ ਬੈਠੀ ਆ ਆਪਣਾ। ਤੇ ਤੁਸੀਂ ਕਿੱਡਾ ਰੁੱਖਾ ਬੋਲਦੇ ਜੇ।
ਕਿੱਟੀ ਬਸ ਕਰ ਸੇਵਕ, ਤੂੰ ਨਹੀਂ ਬੋਲਣਾ ਕੁਛ ਵੀ। ਜੋ ਵੀ ਕਹਿਣ ਦੀ ਨਾ ਕਿੱਟੀ, ਸਹੀ ਕਹਿਣ ਦੀ ਸੀ। ਇਹ ਸਾਡੀ ਨੌ ਸੱਸ ਦਾ ਮਸਲਾ ਵਾ, ਅਸੀਂ ਆਪੇ ਨਜਿੱਠ ਲਾਂਗੇ। ਜੇ ਉਹ ਮੈਨੂੰ ਕਿਸੇ ਗੱਲੋਂ ਸਮਝਾਉਂਦੇ ਹੀ ਨਾ, ਜੇ ਮੇਰੀ ਕਿਤੇ ਗਲਤੀ ਹੈ ਤਾਂ ਫੇਰ ਹੀ ਕਹਿਣ ਦੀ ਆ। ਜੇ ਮੈਂ ਵੱਡੇ ਹੋਣ ਦੇ ਨਾਤੇ ਗਲਤੀ ਤੇ ਉਹਨੂੰ ਕਹਿ ਸਕਦੀ ਨਾ, ਤਾਂ ਉਹਦਾ ਵੀ ਓਨਾ ਹੀ ਹੱਕ ਆ ਕਿ ਜਿੱਥੇ ਮੈਂ ਗਲਤ ਹੋਵਾਂ ਮੈਨੂੰ ਕਵੇ।
ਪਰ ਮੰਮੀ ਇਹ ਲੈ ਮੰਮੀ, ਇਹ ਥੋੜੋ ਗੱਲ ਹੋ ਗਈ ਆ। ਹੁਣ ਤੁਸੀਂ ਵੇਖੋ ਤੁਹਾਨੂੰ ਕਿੱਦਾਂ ਬੋਲਣ ਦੇ ਆ।
ਉਹ ਸਾਡੇ ਘਰ ਦਾ ਮੈਟਰ ਆ, ਤੂੰ ਜਵਾਈ ਭਾਈ ਆ ਇਸ ਘਰ ਦਾ, ਤੇਰਾ ਨਹੀਂ ਮਤਲਬ ਬਣਦਾ ਕੋਈ ਵਿੱਚ ਬੋਲੇ।